ਤੁਸੀਂ ਦੇਖ ਰਹੇ ਹੋ P B C ਤੇ ਮੈਂ ਹਾਂ ਜਗਜੀਤ ਸਿੰਘ ਜੀਤਾ। ਦੁਨੀਆ ਦੇ ਵਿੱਚ ਤੁਸੀਂ ਸਾਡੇ ਨਾਲ socialmedia ਤੇ ਜੁੜੇ ਹੋ। ਗੱਲ ਅੱਜ ਕਰਾਂਗੇ ਇੱਕ ਖੂਨੀ ਪ੍ਰਧਾਨ ਮੰਤਰੀ ਦੀ, ਦੂਜੇ ਖੂਨੀ ਪ੍ਰਧਾਨ ਮੰਤਰੀ ਨੂੰ ਮਿਲਣਾ। ਜੇ ਭਾਰਤ ਦੀ ਗੱਲ ਕਰੀਏ, ਤੀਜੀ ਵਾਰ ਇਸ ਵਾਰ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੋਈਆਂ, ਉਹਦੇ ਵਿੱਚ ਬੀਜੇਪੀ ਜਿਹੜੀ ਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਣਦੇ ਨੇ। ਮਤਲਬ ਇਦਾਂ ਵੀ ਬਹੁਮਤ ਤਾਂ ਨਹੀਂ ਮਿਲਦੀ, ਪਰ ਫਿਰ ਵੀ ਨਿਤੀਸ਼ ਕੁਮਾਰ ਤੇ ਚੰਦਰਬਾਬੂ ਨਾਇਡੂ ਦੇ ਸਹਾਇਤਾ ਦੇ ਨਾਲ ਪ੍ਰਧਾਨ ਮੰਤਰੀ ਫਿਰ ਪਿਛਲੇ ਮਹੀਨੇ ਨੌਂ ਤਰੀਕ ਨੂੰ ਸਹੁੰ ਚੁੱਕਦੇ ਨੇ ਤੇ ਨੌਂ ਤਰੀਕ ਕੱਲ੍ਹ ਸੀ। ਤੇ ਨਰਿੰਦਰ ਮੋਦੀ ਪਿਛਲੇ ਤਕਰੀਬਨ ਮਹੀਨੇ ਦੇ ਵਿੱਚ ਜਿਹੜਾ ਲੋਕ ਸਭਾ ਦਾ ਪਹਿਲਾ ਸੈਸ਼ਨ ਹੋਇਆ, ਉਹਦੇ ਵਿੱਚ ਆਪੋਜੀਸ਼ਨ ਦੇ ਨੇਤਾ ਜਿਹੜੇ ਰਾਹੁਲ ਗਾਂਧੀ ਆ, ਉਹਨਾਂ ਨੇ ਜਿਹੜੀਆਂ ਗੱਲਾਂ ਕੀਤੀਆਂ ਤੇ ਪੂਰੇ ਵਰਲਡ ਦੇ ਵਿੱਚ ਅਖਬਾਰਾਂ 'ਚ ਛਪੀਆਂ, ਪੂਰੇ ਮੀਡ ਵਰਲਡ ਦੇ ਵਿੱਚ ਉਹ media ਦੀਆਂ ਚਰਚਾ ਬਣੀ, media ਦੀ ਚਰਚਾ ਬਣੀ। ਪਰ ਜੇ ਅੱਜ ਦੀ ਗਿਣ ਅੱਜ ਦੇ ਟਾਈਮ ਦੇ ਵਿੱਚ VOTING ਕਰਾ ਲਈ ਜਾਵੇ ਵੀ ਭਾਰਤ ਵਿੱਚ ਕਿਹੜਾ ਫੇਮਸ ਨੇਤਾ ਦੋਨਾਂ ਵਿੱਚੋਂ, ਰਾਹੁਲ ਗਾਂਧੀ ਤੇ ਨਰਿੰਦਰ ਮੋਦੀ, ਤੇ ਮੈਂ ਇੰਨੀ ਗੱਲ ਕਹਿ ਸਕਦਾ ਦਾਅਵੇ ਨਾਲ ਕਿ ਰਾਹੁਲ ਗਾਂਧੀ ਦੇ ਜਿਹੜੀ ਉਹਨੂੰ ਜਿੱਤ ਪ੍ਰਾਪਤ ਹੋਵੇਗੀ, ਕਿਉਂਕਿ ਜਿਹੜੀ politics ਹੁਣ ਉਹਦੇ ਪਰਿਵਾਰ ਦਾ ਕੀ ਲੈਣਾ ਦੇਣਾ ਸੀ, ਉਹਦੀ ਮਾਂ ਨੇ, ਉਹਦੀ ਦਾਦੀ ਨੇ ਕੀ ਕੀਤਾ, ਉਹਦੇ ਪਿਓ ਨੇ ਕੀ ਕੀਤਾ, ਇੱਕ ਵੱਖਰੀ ਗੱਲ ਹੈ। ਪਰ ਰਾਹੁਲ ਗਾਂਧੀ ਦੀ ਜਿਹੜੀ ਪੋਲੀਟੀਕਲ ਜਿਹੜੀ ਲਾਈਨ ਆ ਜਾਂ ਉਹਦਾ ਜਿਹੜੀ politics ਕੈਰੀਅਰ ਆ ਜਿਹੜਾ ਉਹਦਾ, ਉਹ ਬੈਸਟ ਦੇ ਆਧਾਰ ਤੇ politics ਜਿਹੜੀ ਉਹ ਕਰ ਰਿਹਾ। ਉਧਰ ਤੇ ਰਾਹੁਲ ਗਾਂਧੀ ਜਾ ਰਿਹਾ ਮਣੀਪੁਰ ਦੇ ਵਿੱਚ, ਜਿੱਥੇ ਲਗਭਗ ਢਾਈ ਵਰ੍ਹੇ ਹੋ ਗਏ ਨੇ, ਢਾਈ ਸਾਲ, ਜਿੱਥੇ ਦੋ ਆਪਣੇ ਕੁਨਬੇ ਨੇ, ਦੋ ਜਿਹੜੀਆਂ ਜਾਤੀਆਂ, ਇੱਕ ਕੁਨਬਾ, ਇੱਕ ਮੈਤੇ ਤੇ ਦੂਜਾ ਕੁਕੀ, ਮੈ ਕੁਕੀ ਸਮਾਜ ਤੇ ਮੈਤੇ ਸਮਾਜ, ਉਹਨਾਂ ਦੋ ਕੁਨਬਿਆਂ ਦੇ ਵਿੱਚ ਉਹ ਬੈਠ ਕੇ ਵੱਖ-ਵੱਖ ਲੋਕਾਂ ਦੇ ਨਾਲ ਮਿਲ ਰਿਹਾ। ਦੋਨਾਂ ਹੀ ਜਿਹੜੀਆਂ ਜਿਹੜੀਆਂ ਜਾਤੀਆਂ ਨੇ ਉਹਨਾਂ ਨੂੰ ਉਹ ਜਿਹੜੀ ਇੱਕ ਰਿਕੁਐਸਟ ਕਰ ਰਿਹਾ, ਸ਼ਾਂਤੀ ਦਾ ਪੈਗਾਮ ਦੇ ਰਿਹਾ ਬਈ ਤੁਸੀਂ ਆਪਸ ਵਿੱਚ ਮਿਲ ਬੈਠ ਕੇ ਜਿਹੜਾ ਰਾਹਤ ਕੈਂਪਾਂ ਦੇ ਵਿੱਚ ਜਾ ਕੇ ਮਿਲ ਬੈਠ ਕੇ ਜਿਹੜਾ ਤੁਸੀਂ ਇਹਦਾ ਸੋਲੂਸ਼ਨ ਕੱਢੋ। ਲੜਾਈ ਜਾਂ ਮਾਰ ਧਾੜ, ਰੇਪ, ਤੁਹਾਨੂੰ ਸਾਰਾ ਕੁਝ ਪਤਾ ਵੀ ਮਣੀਪੁਰ ਦੇ ਵਿੱਚ ਹੋਇਆ ਕੀ ਆ। ਉੱਥੇ ਪੁਲਿਸ ਵਾਲਿਆਂ ਦੇ ਕੋਲੋਂ ਜਿਹੜੀਆਂ ਇੱਕ ਸਮਾਜ ਦੇ ਦੂਜੇ ਸਮਾਜ ਦੇ ਬੱਚੀਆਂ ਨੂੰ ਲਿਜਾ ਕੇ ਉਹਨਾਂ ਨਾਲ ਰੇਪ ਕੀਤੇ, ਇਹ ਪਿਛਲੇ ਸਾਲਾਂ 'ਚ ਆਪਾਂ ਖਬਰਾਂ ਦੇਖੀਆਂ ਨੇ। ਪਰ ਉੱਥੇ ਹੀ ਡੈਮੋਕ੍ਰੇਸੀ ਦਾ ਢੰਡੋਰਾ ਪਿੱਟਣ ਵਾਲੀ ਮੋਦੀ ਸਰਕਾਰ, ਇਹਨਾਂ ਦੀ ਹੀ ਸਰਕਾਰ ਆ, ਉੱਥੇ ਜਿਹੜਾ ਇਹਨਾਂ ਦਾ ਹੀ ਮੁੱਖ ਮੰਤਰੀ ਸੀ, ਗੱਲ ਨਹੀਂ ਬਣੀ। ਅਮਿਤ ਸ਼ਾਹ ਇੱਕ ਵਾਰ ਗਏ, ਉੱਥੋਂ ਮੁੜਿਆ। ਨਰਿੰਦਰ ਮੋਦੀ ਕੋਲ ਇੱਥੇ ਤੱਕ ਸ਼ਬਦ ਨਹੀਂ ਕਹਿ ਹੋਏ ਬਈ ਬਿਲਕੁਲ ਇਹ ਗੱਲ ਗਲਤ ਆ, ਕੰਡੈਮ ਨਹੀਂ ਕੀਤਾ। ਉਲਟਾ ਰਾਜਸਥਾਨ ਦੀ ਗੱਲ ਕਰ ਲਈ, ਹੋਰ ਜਿੱਥੇ ਜਿੱਥੇ ਉਹਨਾਂ ਦੀ ਸਰਕਾਰ ਨਹੀਂ ਸੀ ਉੱਥੇ ਦੀ ਗੱਲ ਕਰ ਲਈ। ਪਰ ਯੂਪੀ ਦੇ ਵਿੱਚ ਜੋ ਪਿਛਲੇ ਕੋਵਿਡ ਦੇ ਦੌਰਾਨ ਹੋਇਆ, ਆਪਾਂ ਨੂੰ ਸਾਰਿਆਂ ਨੂੰ ਪਤਾ ਕਿਵੇਂ ਉਹ ਲੜਕੀ ਦਾ ਜਿਹੜਾ ਇੱਕ ਜਿਹੜੀ ਗਰੀਬ ਪਰਿਵਾਰ ਦੀ ਆ, ਜਿਹੜੀ ਐਸੀ ਭਾਈਚਾਰੇ ਦਾ ਜਿਹੜਾ ਜਿਹੜੀ ਉਹ ਬੇਟੀ ਸੀ, ਜਿਵੇਂ ਉਹਦਾ ਬਲਾਤਕਾਰ ਕਰਕੇ ਉਹਨੂੰ ਰਾਤ ਨੂੰ ਜਿਉਂਦੀ ਨੂੰ ਜਲਾਇਆ ਗਿਆ, ਉੱਥੇ ਨਰਿੰਦਰ ਮੋਦੀ ਦੀ ਸਰਕਾਰ ਨਹੀਂ ਬੋਲੀ। ਈਵਨ ਕਹਿ ਸਕਦੇ ਬੀਜੇਪੀ ਦਾ ਕੋਈ ਲੀਡਰ ਨਹੀਂ ਬੋਲਿਆ। ਹੁਣ ਇਹ ਭਾਰਤ ਵਿੱਚ ਬਹੁਤ ਸੁਰਖੀਆਂ ਬਟੋਰਿਆ ਤੇ ਭਾਰਤ ਦਾ ਵੱਡਾ media ਜਿਹੜਾ ਆਪਾਂ ਨੂੰ ਪਤਾ, ਅੰਜਨਾ ਓਮ ਕਸ਼ਯਪ ਵਰਗੀਆਂ ਬੀਬੀਆਂ ਜਿਹੜੀਆਂ ਜਾਂ ਜਿਹੜੇ ਉਹ ਸਾਰੀ ਜਿਹੜੀ ਆ ਟੀਮ ਆ ਜਿਹੜਾ ਕਿ ਨਰਿੰਦਰ ਮੋਦੀ ਦੇ ਗੁਣ ਗਾ ਰਹੀ ਆ, ਉਹ ਜਿਹੜੀ ਆ ਉੱਥੇ ਜਿੱਥੇ ਰਾਹੁਲ ਗਾਂਧੀ ਮਣੀਪੁਰ ਜਾ ਕੇ ਗੱਲ ਕਰ ਰਿਹਾ ਉਹਨਾਂ ਜਿਹੜੀ ਕਿ ਪੀੜਤਾਂ ਦੇ ਨਾਲ ਕਿ ਹਿੰਸਾ ਜਿਹੜੀ ਉਹ ਬੰਦ ਕਰੋ, ਉੱਥੇ ਹੀ ਇਹ ਲੋਕ ਉਹਨੂੰ ਇਹ ਕਹਿ ਰਹੇ ਨੇ ਕਿ ਰੋਟੀਆਂ ਸੇਕ ਰਿਹਾ। ਜੇ ਮੈਨੂੰ ਲੱਗਦਾ ਫੋਟੋ ਜਿਹੜੀ ਤੁਸੀਂ ਤਸਵੀਰ ਦੇਖ ਰਹੇ ਹੋ, ਰਾਹੁਲ ਗਾਂਧੀ ਉਹਨਾਂ ਨੂੰ ਮਿਲ ਕੇ ਰੋਟੀਆਂ ਸੇਕ ਰਿਹਾ, ਸੱਤਾ ਕਰ ਰਿਹਾ, ਤੇ ਮੇਰੇ ਹਿਸਾਬ ਨਾਲ ਨਰਿੰਦਰ ਮੋਦੀ ਨਾਲੋਂ ਵਧੀਆ ਬੰਦਾ ਇਹ ਤਾਂ ਕਹਿ ਸਕਦੇ ਹਾਂ। ਦੂਜੇ ਪਾਸੇ ਹੁਣ ਤੁਸੀਂ ਮੋਦੀ ਦੀ ਮਿਲਣੀ ਦੇਖ ਲਓ, ਮੋਦੀ ਹੁਣੀ ਪਹੁੰਚੇ ਨੇ ਰਸ਼ੀਆ। ਹੁਣ ਗੱਲ ਜੇ ਆਪਾਂ ਇਹ ਵੀ ਕਹਿ ਦਈਏ ਉਧਰ ਅਮਰੀਕਾ ਦੇ ਨਾਲ ਬਣਦੀ ਨਹੀਂ। ਪਿਛਲੀ ਵਾਰ ਨਰਿੰਦਰ ਮੋਦੀ ਨੇ ਕਿਹਾ ਸੀ ਕਿ ਅਬ ਕੀ ਬਾਰ ਟਰੰਪ ਕੀ ਸਰਕਾਰ, ਤੇ ਟਰੰਪ ਹਾਰ ਗਿਆ। ਉਹ ਤੋਂ ਬਾਅਦ ਆ ਰਿਸ਼ੀ ਸੁਨਕ, ਜਿਹੜਾ ਰਿਸ਼ੀ ਸੁਨਕ ਹੈ, ਜਦੋਂ ਜੀ ਜੀ ਸੈਵਨ ਜੀ ਟਵੰਟੀ ਦੇ ਸੰਮੇਲਨ ਤੇ ਇਹ ਭਾਰਤ ਨੂੰ ਜਾਂਦੇ ਨੇ, ਪਿਛਲੇ ਸਾਲ ਤੇ ਤੁਸੀਂ ਸੁਰਖੀਆਂ media ਦੀਆਂ ਦੇਖੀਆਂ ਹੀ ਆ ਵੀ ਉਹਦੇ ਘਰ ਵਾਲੀ ਨੇ ਕਿੰਨੇ ਦੇ ਕੱਪੜੇ ਪਾਏ ਨੇ, ਕੀ ਕੁਛ ਉਹਨੇ ਕੀਤਾ। ਉਹਨੇ ਵੀ ਕਿਹਾ ਸੀ ਕਿ I am proud to be Hindu. ਉਸ ਗੱਲ ਦਾ ਬੜਾ ਵੱਡਾ ਵਿਰੋਧ ਇੰਗਲੈਂਡ ਵਿੱਚ ਹੋਇਆ ਤੇ ਰਿਸ਼ੀ ਸੁਨਕ ਰਿਸ਼ੀ ਸੁਨਕ ਨੂੰ ਜਿਹੜੀ ਆ ਆਪਣੀ ਮੈਂਬਰ ਆਪਣੀ ਜਿਹੜੀ ਆ ਅਹੁਦੇ ਤੋਂ ਵੀ ਅਸਤੀਫਾ ਦੇਣਾ ਪਿਆ। ਇੱਕ ਗੱਲ ਤੇ ਪੋਲੀਟੀਕਲ ਲਾਈਨ ਦੀ ਆਪਾਂ ਕਰ ਲਈਏ, ਚਾਹੇ ਉਹਨੂੰ ਤਕਲੀਫ ਬਹੁਤ ਸੀ ਜਿਹਨਾਂ ਨੇ ਅਸਤੀਫਾ ਦਿੱਤਾ, ਤੇ ਬੇ ਬਹੁਤ ਵੱਡੀ ਹਾਰ ਇਹਦੇ ਨੇਤਰਤਵ ਦੇ ਵਿੱਚ ਹੋਈ ਆ ਕਿ ਇਹਦੇ ਹੀ ਕਾਰਜਸ਼ੈਲੀ ਜਾਂ ਇਹਦੇ ਕੰਟਰੋਲ ਦੇ ਵਿੱਚ ਜਿਹੜੀ ਆ ਕਿ ਪ੍ਰਧਾਨ ਮੰਤਰੀ ਇਹਦਾ ਰਿਸ਼ੀ ਸੁਨਕ ਆ, ਉਹਦੇ ਇਲੈਕਸ਼ਨ ਨਵੰਬਰ ਚ ਹੋਣਾ ਸੀ, ਜਿਹੜਾ ਕਿ ਪਹਿਲਾਂ ਇਲੈਕਸ਼ਨ ਅਨਾਉਂਸ ਕਰ ਦਿੱਤਾ ਗਿਆ, ਤੇ ਉੱਥੇ ਜਿਹੜੀ ਆ ਕਿ ਇਹਦੇ ਕਹਿ ਸਕਦੇ ਇਹਨਾਂ ਦੀ ਵੀ ਹਾਰ ਹੋਈ। ਇਹ ਦੋਨੇ ਰਿਸ਼ੀ ਸੁਨਕ ਤੇ ਉਧਰੋਂ ਡੋਨਲਡ ਟਰੰਪ ਜਿਹੜਾ, ਉਹਨਾਂ ਨੂੰ ਨਰਿੰਦਰ ਮੋਦੀ ਨੇ ਚਮਚਾਗਿਰੀ ਬਹੁਤ ਮਾਰੀ ਸੀ। ਆਪਾਂ ਨੂੰ ਪਤਾ ਜਦੋਂ ਹੀ ਡੋਨਲਡ ਟਰੰਪ ਪਿਛਲੇ ਤੋਂ ਪਿਛਲੇ ਸਾਲ ਜਾਂਦਾ ਭਾਰਤ ਵਿੱਚ ਉਹਦਾ ਵਿਜ਼ਿਟ ਹੁੰਦਾ, ਕਿਵੇਂ ਗਰੀਬਾਂ ਦੀਆਂ ਝੌਂਪੜੀਆਂ ਜਿਹੜੀਆਂ ਉਹਨਾਂ ਦੇ ਮੋਹਰੇ ਪਰਦੇ ਕਰ ਦਿੱਤੇ ਗਏ, ਕਿਵੇਂ ਉਹਨੂੰ ਜਿਹੜਾ ਕਿ ਮਤਲਬ ਕਈ ਹਜ਼ਾਰਾਂ ਕਰੋੜ ਰੁਪਈਆ ਖਰਚ ਕਰਕੇ ਡੋਨਲਡ ਟਰੰਪ ਦਾ ਜਿਹੜਾ ਕਿ welcome ਕੀਤਾ ਗਿਆ, ਕਿਵੇਂ ਉਹਨਾਂ ਦੇ ਪੁਰਾਣੀ ਮਸ਼ੀਨਰੀ ਜਿਹੜੀ ਆ ਉਹ ਭਾਰਤ ਨੇ ਜਿਹੜੀ ਆ ਲੜਾਕੂ ਜਹਾਜ਼ ਵਗੈਰਾ ਖਰੀਦੇ, ਉਹ ਤੁਹਾਡੇ ਸਾਹਮਣੇ ਆ। ਪਰ ਗੱਲ ਮੈਂ ਇਹ ਕਹਿ ਦਿੰਦਾ ਹੁੰਦਾ, media ਦਾ ਕੰਮ ਹੁੰਦਾ ਉਹਦੇ ਮਗਰ ਜਾ ਕੇ ਦੇਖਣਾ, ਜਿਹੜੇ ਪਰਦੇ ਮੋਹਰੇ ਕੀਤੇ ਸੀ, ਪਾਣੀ ਤੁਹਾਨੂੰ ਪਤਾ ਹੀ ਆ ਕਿਵੇਂ ਭਰ ਗਿਆ ਐਂਡ ਤੇ। ਐਂਡ ਤੇ ਮੈਂ ਜ਼ਰੂਰ ਇਹ ਗੱਲ ਕਹਿਣਾ ਹੁੰਦਾ ਵੀ ਮਾਲਕ ਪ੍ਰਮਾਤਮਾ ਜਿਹੜਾ ਉਹ ਬੇਅੰਤ ਹੈ। ਇਸੇ ਤਰ੍ਹਾਂ ਹੀ ਹੁਣ ਹੋਈ ਆ।
ਰਾਹੁਲ ਗਾਂਧੀ ਦੀ ਹਰ ਗੱਲ ਜਿਹੜੀ ਜੈਨੂਅਨ ਆ, ਲੋਕਾਂ ਦੇ ਵਿੱਚ ਜਾ ਰਹੀ। ਹੁਣ ਤੇ media ਵੀ, ਜਿਹੜਾ ਗੋਦੀ media ਸੀ, ਉਹ ਵੀ ਰਾਹੁਲ ਗਾਂਧੀ ਦੀ ਗੱਲ ਕਰਨਗੇ। ਈਵਨ ਲੋਕ ਸਭਾ ਦੇ ਸਪੀਕਰ ਜਿਹੜੇ ਨੇ ਓਮ ਬਿਰਲਾ, ਉਹ ਵੀ ਰਾਹੁਲ ਰਾਹੁਲ ਗਾਂਧੀ ਦੀ ਗੱਲ ਸੁਣਦੇ ਨੇ, ਕਿਉਂਕਿ ਆਪੋਜੀਸ਼ਨ ਤਕਰੀਬਨ ਲਗਭਗ ਇਸ ਵਾਰ ਕਾਫੀ ਸਟਰੋਂਗ ਹੈ। ਬੇਸ਼ੱਕ ਵੱਖ-ਵੱਖ ਪਾਰਟੀਆਂ ਉਹਨੀ ਸਾਰਿਆਂ ਨੇ ਇੰਡੀਆ ਗਠਬੰਧਨ ਬਣਾਇਆ, ਜਿਹਨੂੰ ਇਹ ਇੰਡੀ ਸਾਦੇ ਸੀ, ਉਹ ਇੰਡੀ ਨੇ ਜਿਹੜਾ ਇਹਨਾਂ ਦੇ ਜਿਹੜਾ ਕਿ ਇਸ ਟਾਈਮ ਨੱਕ 'ਚ ਜਿਹੜਾ ਦਮ ਕੀਤਾ। ਪਹਿਲੀ ਵਾਰ ਪਿਛਲੇ ਦਸ ਸਾਲਾਂ ਦੇ ਵਿੱਚ ਨਰਿੰਦਰ ਮੋਦੀ ਲੋਕ ਸਭਾ ਦੇ ਵਿੱਚ ਬੋਲਣ ਲੱਗਾ, ਉਹਦੇ ਕੋਲ ਗੱਲ ਨਹੀਂ ਕਰ ਹੋਈ। ਜਿਹੜੀ ਗੱਲ ਉਹ ਕਰਨ ਲੱਗਾ ਸੀ ਹਿੰਦੂਤਵਾਦੀ, ਉਹਨੂੰ ਉੱਥੇ ਚੁੱਪ ਕਰਨਾ ਪਿਆ। ਮੈਜੋਰਟੀ ਆਫ ਜਿਹੜਾ ਭਾਰਤ ਦੇ ਲੋਕ ਨੇ, ਉਹ ਰਾਹੁਲ ਗਾਂਧੀ ਦੇ ਨਾਲ ਤੁਰ ਪਏ ਨੇ। ਇੱਥੇ ਤੱਕ ਪੰਜਾਬ 'ਚ ਗੱਲ ਤੇ ਇਹ ਵੀ ਚੱਲੀ ਸੀ ਕਿ ਰਾਹੁਲ ਗਾਂਧੀ ਤੋਂ politics ਸਿੱਖੋ। ਅਕਾਲੀ ਲੀਡਰਾਂ ਨੂੰ ਵੀ ਇਹ ਗੱਲ ਕਹੀ ਗਈ ਆ ਬਈ ਸਾਰਾ ਗੰਦਮੰਦ ਕੱਢ ਕੇ, ਜੇ ਸਾਰਾ ਗੰਦਮੰਦ ਇੱਕ ਵਾਰ ਮੁੜ ਕੇ ਨਵੇਂ ਸਿਰੇ ਤੋਂ, ਜਿਵੇਂ ਕਿ ਰਾਹੁਲ ਗਾਂਧੀ ਨੇ ਪੁਰਾਣੇ ਮੈਜੋਰਟੀ ਆਫ ਜਿਹੜੇ ਆ ਉਹ ਬੰਦੇ ਛਾਂਗਦੇ ਹੀ, ਸਿਰਫ ਪੰਜਾਬ ਵਾਲੇ ਰਹਿ ਗਏ ਨੇ। ਪੰਜਾਬ ਵਾਲੇ ਥੋੜੇ ਇਸ ਤਰ੍ਹਾਂ ਵੀ ਉਹਦੇ ਹੱਥੋਂ ਬਾਹਰ ਨੇ, ਹੌਲੀ ਹੌਲੀ ਬਢਾਂਗਾ ਇਹਨਾਂ ਦਾ ਵੀ ਕਰ ਦੇਣਾ ਉਹਨੇ। ਇਹ ਰਿਐਲਿਟੀ ਆ, ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਦੇਖੋਗੇ ਜਿਵੇਂ ਜਿਵੇਂ ਉਹ ਸਟਰੋਂਗ ਹੋਵੇਗਾ, ਜਿਵੇਂ ਜਿਵੇਂ ਹੁਣ ਜਿਹੜੇ ਵਿਧਾਨ ਸਭਾ ਦੇ ਇਲੈਕਸ਼ਨ ਹੋਣੇ ਮੇਰੇ ਹਿਸਾਬ ਨਾਲ ਮਹਾਰਾਸ਼ਟਰ ਦੇ ਵਿੱਚ ਆ, ਹੁਣ ਉਵੇਂ ਉਵੇਂ ਜਿਹੜੇ ਜੇ ਉੱਥੋਂ ਜਿੱਤ ਮਿਲਦੀ ਆ, ਕਾਂਗਰਸ ਦੇ ਪਾਲੇ ਵਿੱਚ ਗੇਮ ਆਉਂਦੀ ਆ, ਤੇ ਮੇਰੇ ਹਿਸਾਬ ਨਾਲ ਰਾਹੁਲ ਗਾਂਧੀ ਦਾ ਕੱਦ ਜਿਹੜਾ ਉਹ ਵੱਡਾ ਹੋਵੇਗਾ। ਤੇ ਉਧਰ ਜਿਹੜਾ ਆਪਣੇ ਨੂੰ ਇਸ ਗੱਲ ਆਪਾਂ ਨਰਿੰਦਰ ਮੋਦੀ ਦਾ ਰਸ਼ੀਆ ਵਿੱਚ ਜਾਣਾ ਕੱਲ ਦੀ ਗੱਲ ਆ, ਉੱਥੇ ਜਾ ਕੇ ਇਹ ਬਿਆਨ ਦੇਣਾ, ਇਹ ਪੂਰੇ ਵਰਲਡ ਦੇ ਵਿੱਚ ਵਾਸ਼ਿੰਗਟਨ ਪੋਸਟ ਜਾਂ ਵੱਖ-ਵੱਖ ਅਖਬਾਰਾਂ ਦੇ ਵਿੱਚ, ਭਾਰਤ ਵਿੱਚ ਤੇ ਇੱਥੇ ਤੱਕ ਗੱਲ ਹੋਈ ਬਾਹਰਲੀਆਂ ਅਖਬਾਰਾਂ ਦੇ ਵਿੱਚ ਤੇ ਇਹਨੂੰ ਕੰਡੈਮ ਕੀਤਾ ਗਿਆ। ਭਾਰਤ ਵਿੱਚ ਇਹਦੀ ਖਬਰ ਜਿਹੜੀ ਆ, ਰਾਹੁਲ ਗਾਂਧੀ ਦੀਆਂ ਖਬਰਾਂ ਜਿੱਥੇ ਜਿੱਥੇ ਹੋ ਗਿਆ ਫਰੰਟ ਪੇਜ ਤੇ ਛਪੀਆਂ ਨੇ, ਤੇ ਨਰਿੰਦਰ ਮੋਦੀ ਦੀ ਤਕਰੀਬਨ ਲਾਸਟ ਪੇਜ ਤੇ ਖਬਰ, ਛੋਟੀ ਜਿਹੀ ਖਬਰ ਛਪੀ ਆ ਕਿ ਭਾਰਤ ਦਾ ਪ੍ਰਧਾਨ ਮੰਤਰੀ-ਨਰਿੰਦਰ ਮੋਦੀ ਰਸ਼ੀਆ ਦੇ ਜਿਹੜਾ ਪ੍ਰੈਜ਼ੀਡੈਂਟ ਨੂੰ ਜਾ ਕੇ ਮਿਲਦਾ। ਹੁਣ ਜਦੋਂ ਉੱਥੇ ਇਲੈਕਟ੍ਰਿਕ ਕਾਰ 'ਚ ਝੂਟੇ ਵੀ ਲਏ, ਜੱਫੀ ਵੀ ਪਾਈ ਆ, ਤੇ ਬਾਰ-ਬਾਰ ਇੱਕ ਗੱਲ ਉੱਥੇ ਇਹ ਵੀ ਕਹੀ ਆ, ਆਪਣੀ ਜਿਹੜੇ ਕਿ ਇੰਡੀਆ ਦੇ ਬੰਦੇ ਜਿਹੜੇ ਉੱਥੇ ਰਹਿੰਦੇ ਨੇ ਉਹਨਾਂ ਨੂੰ ਇਕੱਠੇ ਕੁੱਠੇ ਕਰਕੇ ਉੱਥੇ, ਮਤਲਬ ਕਿ ਤੁਸੀਂ ਇਹ ਦੇਖ ਸਕਦੇ ਆ, ਨਾਲ ਹੀ ਰਸ਼ੀਆ ਗੁਆਂਢੀ ਦੇਸ਼ ਦੇ ਵਿੱਚ ਪਿਛਲੇ ਢਾਈ ਸਾਲਾਂ ਤੋਂ ਕਤਲੋ ਗਾਰਤ ਕਰ ਰਿਹਾ ਯੂਕਰੇਨ ਦੇ ਵਿੱਚ। ਆਹ ਦੋ ਜਿਹੜੇ ਪ੍ਰਧਾਨ ਮੰਤਰੀ ਨੇ, ਇਹ ਕਿਵੇਂ ਮਤਲਬ ਕਿ ਹਿੱਕਾਂ ਚੌੜੀਆਂ ਕਰਕੇ, ਛਾਤੀ ਚੌੜੀ ਕਰ ਕਰਕੇ ਇਹ ਤੁਰੇ ਨੇ। ਕੀ ਇਹਨਾਂ ਨੂੰ ਰਹਿਮ ਹੈ, ਇਹਨਾਂ ਨੂੰ ਦਰਦ ਹੈ? ਪਰ ਉੱਥੇ ਜਿਹੜੀ ਨਰਿੰਦਰ ਮੋਦੀ ਨੇ ਗੱਲ ਕੀਤੀ ਆ, ਇਹਦੀ ਬੇਇੱਜ਼ਤੀ ਪੂਰੇ ਭਾਰਤ ਵਿੱਚ ਹੋ ਰਹੀ ਹੈ, ਪੂਰੇ ਦੇਸ਼ ਵਿੱਚ ਇਹਨੂੰ ਕੰਡੈਮ ਕੀਤਾ ਜਾ ਰਿਹਾ, ਤਕਰੀਬਨ ਗੋਦੀ media ਨੂੰ ਛੱਡ ਕੇ। ਗੋਦੀ media ਕੋ ਵੀ ਉਹ ਗੱਲ ਬਣ ਨਹੀਂ ਰਹੀ, ਕਿਉਂਕਿ ਰੀਜ਼ਨ ਇਹ ਆ, ਜੇ ਨਰਿੰਦਰ ਮੋਦੀ ਦਾ ਇਹ ਕਹਿਣਾ ਵੀ ਭਾਰਤ ਲੜਾਈ ਕਰਕੇ ਨਹੀਂ, ਭਾਰਤ ਆਪਣੇ ਬਿਜ਼ਨਸ ਨੂੰ ਲੈ ਕੇ ਪ੍ਰਧਾਨ ਭਾਰਤ ਦੇ ਪ੍ਰਧਾਨ ਮੰਤਰੀ ਗਏ ਨੇ, ਤੇ ਕਹਾਣੀ ਇਹ ਆ ਵੀ ਜੇ ਡੇਢ ਦੋ ਸਾਲ ਦਾ ਕੋਈ ਐਗਰੀਮੈਂਟ ਹੋਇਆ ਤੇ ਜੇ ਤੇਲ ਸਸਤਾ ਰਸ਼ੀਆ ਤੋਂ ਮਿਲ ਰਿਹਾ, ਤੇ ਭਾਰਤ ਵਿੱਚ ਤਾਂ ਤੇਲ ਦੀ ਜਿਹੜੀ ਆ ਪ੍ਰਾਈਸ ਸਸਤੀ ਹੋਈ ਨਹੀਂ, ਭਾਰਤ ਵਿੱਚ ਤਾਂ ਤੇਲ ਉਸ ਭਾਅ ਹੀ ਵਿਕ ਰਿਹਾ। ਇਹ ਵੀ ਇੱਕ ਬੜਾ ਵੱਡਾ ਸਵਾਲ ਆ। ਪਰ ਉੱਥੇ ਹੁਣ ਗੱਲ ਕੀ ਕੀਤੀ ਆ ਨਰਿੰਦਰ ਮੋਦੀ ਦੀ ਸਟੇਟਮੈਂਟ ਤੁਸੀਂ ਦੇਖੀ ਆ ਕਿ ਜਦੋਂ ਦਾ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਪਿਛਲੇ ਦਸਾਂ ਸਾਲਾਂ ਦੇ ਵਿੱਚ ਭਾਰਤ ਦੇਸ਼ ਬਹੁਤ ਤਰੱਕੀ ਕਰ ਰਿਹਾ, ਮੰਨ ਗਏ ਵੀ ਬਹੁਤ ਤਰੱਕੀ ਕਰ ਰਿਹਾ। ਤਰੱਕੀ ਇੰਨੀ ਕੁ ਕਰ ਲਈ ਆ ਕਿ ਪਚਵੰਜਾ ਲੱਖ ਕਰੋੜ ਕਰਜ਼ਾ ਸੀ, ਉਹਨੂੰ ਦੋ ਲੱਖ ਦੋ ਸੌ ਦੋ ਸੌ ਪਝੱਤਰ ਲੱਖ ਕਰੋੜ ਜਿਹੜਾ ਉਹ ਇਹਨੇ ਕਰਜ਼ਾ ਚਾੜਦਾ, ਪੰਜ ਗੁਣਾ ਕਰਜ਼ਾ ਚਾੜਦਾ ਦਸਾਂ ਸਾਲਾਂ ਦੇ ਵਿੱਚ, ਜਿਹੜਾ ਕਿ ਪਿਛਲੇ ਸੱਤਰ ਸਾਲਾਂ ਦੇ ਵਿੱਚ ਜਿਹੜਾ ਕਿ ਚੁਰੰਜਾ ਲੱਖ ਕਰੋੜ ਹੋਇਆ ਸੀ ਤੇ ਇਹਨਾਂ ਨੇ ਦੋ ਸੌ ਪਝੱਤਰ ਲੱਖ ਕਰੋੜ ਕਰਜ਼ਾ ਚੱਕਦਾ। ਕਰਜ਼ਾ ਹੁਣ ਹੋਰ ਚੱਕਣ ਦੀ ਵੀ ਤਿਆਰੀ ਆ ਵਰਲਡ ਬੈਂਕ ਤੋਂ। ਇਹ ਤਰੱਕੀ ਕੀਤੀ ਆ। media ਸਾਰੇ ਨੂੰ ਢੱਕ ਰਿਹਾ, ਏਜੰਸੀਆਂ ਢੱਕ ਰਹੀਆਂ ਨੇ, ਇਹ ਇੱਥੇ ਤੱਕ ਗੱਲ ਜਿਹੜੀ ਆ ਇਹ ਆਪਾਂ ਨੂੰ ਸਾਰਿਆਂ ਨੂੰ ਪਤਾ। ਪਰ ਉੱਥੇ ਇੱਕ ਗੱਲ ਇੱਕ ਹੋਰ ਵੀ ਕੀਤੀ ਗਈ ਕਿ ਰਸ਼ੀਆ ਦੇ ਵਿੱਚ ਮੈਂ ਤਕਰੀਬਨ ਪਿਛਲੇ ਦਸ ਸਾਲਾਂ 'ਚ ਛੇ ਤੋਂ ਸੱਤ ਵਾਰ ਆਇਆ, ਸੋਲਾਂ ਤੋਂ ਸਤਾਰਾਂ ਵਾਰ ਮਿਲਣੀ ਜਿਹੜੀ ਆ ਮੇਰੇ ਦਸ ਸਾਲਾਂ ਦੇ ਵਿੱਚ ਪਿਛਲੇ ਕਾਰਜਕਾਲ ਦੇ ਵਿੱਚ ਇਸ ਰਾਸ਼ਟਰਪਤੀ ਜਿਹੜਾ ਕਿ ਵਲਾਦੀਮੀਰ ਪੁਤਿਨ ਦੇ ਨਾਲ ਹੋਈ ਆ, ਕਿ ਪੁਤਿਨ ਦਾ ਨਾਂ ਜਿਹੜਾ ਇਸ ਟਾਈਮ ਇੱਕ ਰਾਖਸ਼ ਹਿਟਲਰ ਵਜੋਂ ਜਾਣਿਆ ਜਾ ਰਿਹਾ ਇਹਦਾ, ਤੇ ਜੇ ਆਪਾਂ ਕਹਿ ਸਕਦੇ ਇਜ਼ਰਾਈਲ ਦੇ ਜਿਹੜਾ ਇਸ ਟਾਈਮ ਰਾਸ਼ਟਰਪਤੀ ਦੋਨਾਂ ਦਾ ਨੇਤਨਯਾਹੂ ਜਿਹੜਾ ਕਿ ਇਜ਼ਰਾਈਲ ਦਾ ਪ੍ਰਧਾਨ ਮੰਤਰੀ ਆ, ਇਹ ਦੋਨਾਂ ਦੇ ਨਾਂ ਜਿਹੜੇ ਆ ਹਿਟਲਰ ਦੀ ਸ਼੍ਰੇਣੀ ਵਿੱਚ ਲਏ ਜਾ ਰਹੇ ਨੇ। ਇਹ ਇਸ ਟਾਈਮ ਵਰਲਡ ਦੇ ਵਿੱਚ ਇਹ ਗੱਲ ਵੱਡੀ ਉੱਠ ਰਹੀ ਆ। ਪਰ ਗੱਲ ਇਹ ਆ ਬਈ ਜਿਹੜੇ ਇਹ ਵੱਡੇ ਦੇਸ਼ ਨੇ ਇਹ ਕਿਸੇ ਦੀ ਮੰਨਦੇ ਵੀ ਨਹੀਂ। ਪਰ ਹੁਣ ਤੁਸੀਂ ਰਸ਼ੀਆ ਨੇ ਇੱਕ ਗੱਲ ਦਿਖਾ ਦਿੱਤੀ ਆ, ਪੂਰੇ ਵਰਲਡ ਨੂੰ ਦਿਖਾਤੀ ਵੀ ਕਹਿੰਦਾ ਵੀ ਆ ਮੇਰੇ ਚੰਗਾ ਤੁਸੀਂ ਟੀਟਾਂ ਦਿਖਾ ਲਿਆ ਸਾਰਿਆਂ ਨੂੰ, ਉਹਨੇ ਠੇਂਗਾ ਦਿਖਾ ਲਿਆ ਸਾਰਿਆਂ ਨੂੰ ਵੀ ਤੁਸੀਂ ਜੋ ਮਰਜ਼ੀ ਕਰ ਲਓ, ਪਰ ਮੇਰੀ ਜਿਹੜੀ ਗੱਲ ਆ ਜੋ ਮੈਂ ਕਰਨਾ, ਜੇ ਮੈਂ ਬਰਬਾਦ ਹੋਊਂਗਾ ਤੇ ਇਹ ਉਹ ਤੋਂ ਡਰਦੇ ਨੇ ਵੀ ਜੇ ਮੈਂ ਬਰਬਾਦ ਹੋਇਆ ਤੇ ਮੈਂ ਸਾਰੇ ਲੈ ਡੁੱਬੂ। ਇਸ ਕਰਕੇ ਉਹਦੇ ਅਗੇਂਸਟ ਨੈਟੋ ਨੇ ਵੀ ਜਿਹੜਾ ਫੈਸਲਾ ਦਿੱਤਾ ਸੀ, ਜਿਹੜਾ ਕਿ ਯੂਐਨਓ ਵਿੱਚ ਵੀ ਮਤਾ ਪਾਸ ਹੋਇਆ, ਪਰ ਉਹਨੇ ਪਰਵਾਹ ਨਹੀਂ ਕੀਤੀ ਕਿਸੇ ਦੀ। ਸੋ ਕਹਾਣੀ ਇਹ ਆ ਕਿ ਉੱਥੇ ਗੱਲ ਇਹਨੇ ਕੀਤੀ ਆ ਗਾਣੇ ਦੀ ਕਿ ਅਸੀਂ ਰਸ਼ੀਆ 'ਚ ਰਹੇ, ਮੈਂ ਖੁਦ ਰਿਹਾ, ਮੈਨੂੰ ਪਤਾ ਵੀ ਉੱਥੇ ਮੇਰਾ ਨਾਮ ਜੋਕਰ ਰਾਜ ਕਪੂਰ ਦੀ ਫਿਲਮ ਅਮਰ ਅਕਬਰ ਅੰਥਨੀ, ਇਹ ਫਿਲਮਾਂ ਅਸੀਂ ਵੀ ਦੇਖੀਆਂ। ਆਮ ਰਸ਼ੀਅਨ ਲੋਕਾਂ ਨਾਲ ਗੱਲ ਕਰਦੇ ਹੁੰਦੇ ਸੀ ਤੇ ਉਹ ਇਹ ਗਾਣਾ ਬੜਾ ਗੁਣਗੁਣਾਉਂਦੇ ਹੁੰਦੇ ਸੀ, ਮੇਰਾ ਜੂਤਾ ਹੈ ਜਾਪਾਨੀ, ਮੇਰੀ ਪਤਲੂਨ ਹੈ ਇੰਗਲਿਸਤਾਨੀ, ਪਰ ਸਿਰ ਪੇ ਲਾਲ ਟੋਪੀ ਰੂਸੀ, ਪਰ ਫਿਰ ਵੀ ਦਿਲ ਹੈ ਹਿੰਦੁਸਤਾਨੀ। ਮੈਨੂੰ ਲੱਗਦਾ ਇਦਾਂ ਕਦਾ ਗਾਣਾ ਰਾਜ ਕਪੂਰ ਦਾ ਗਾਣਾ ਇਹ ਬੜਾ ਮੇਰਾ ਨਾਮ ਜੋਕਰ ਦਾ ਬੜਾ ਮਤਲਬ ਵਾਇਰਲ ਇਹ ਗਾਣਾ ਹੋਇਆ ਸੀਗਾ। ਤੇ ਰਾਜ ਕਪੂਰ ਦਾ ਨਾਂ ਤੁਹਾਨੂੰ ਪਤਾ ਹੀ ਆ, ਬਾਲੀਵੁੱਡ ਫਿਲਮਾਂ 'ਚ ਪ੍ਰਿਥਵੀ ਰਾਜ ਕਪੂਰ ਹੋਣਾ ਦਾ ਉਸ ਘਰਾਣੇ ਦਾ ਗੱਡਾ। ਇਹ ਗਾਣੇ ਦੀਆਂ ਸਤਰਾਂ ਜਿਹੜੀਆਂ ਗੁਣਗੁਣਾਈਆਂ ਨਰਿੰਦਰ ਮੋਦੀ ਨੇ, ਪਰ ਉਹਨੇ ਪਤਲੂਨ ਦੀ ਨਹੀਂ ਗੱਲ ਕੀਤੀ, ਉਹਨੇ ਦੇ ਸਿਰ ਤੇ ਟੋਪੀ ਲਾਲ, ਇਹ ਜਿਹੜੀ ਆ ਸਿਰ ਤੇ ਲਾਲ ਟੋਪੀ, ਫਿਰ ਵੀ ਦਿਲ ਹੈ ਹਿੰਦੁਸਤਾਨੀ, ਇਹ ਗੱਲ ਜਿਹੜੀ ਹੈ ਉਹਨੇ ਕੀਤੀ ਆ। ਤੇ ਮੋਹਰੇ ਚਮਚੇ ਬੈਠੇ ਉਹਨਾਂ ਨੇ ਵਾਹ ਵਾਹੀ, ਉਹਨਾਂ ਤਾੜੀਆਂ ਮਾਰੀਆਂ ਨੇ। ਪਰ ਗੱਲ ਇੱਥੇ ਨਹੀਂ ਮੁੱਕੀ। ਇੱਥੇ ਸਭ ਤੋਂ ਮਾੜੀ ਹਾਲਤ ਇਹ ਹੋਈ, ਹੱਲੇ ਰਸ਼ੀਆ ਦੇ ਵਿੱਚੋਂ ਉਡਾਨ ਨਰਿੰਦਰ ਮੋਦੀ ਦੀ ਹੋਈ ਆ ਜਹਾਜ਼ ਦੀ, ਹੱਲੇ ਟੇਕ ਆਫ ਹੋਇਆ ਹੀ ਆ, ਉਧਰ ਰਸ਼ੀਆ ਦੇ ਜਿਹੜੇ ਪ੍ਰੈਜ਼ੀਡੈਂਟ ਆ ਜਾਂ ਰਸ਼ੀਆ ਨੇ ਯੂਕਰੇਨ ਦੇ ਵਿੱਚ ਇੱਕ ਬਹੁਤ ਵੱਡੇ ਹਸਪਤਾਲ ਦੇ ਵਿੱਚ ਬੰਬ ਸਿੱਟਿਆ।
ਜਿਹੜਾ ਕਿ ਉੱਥੇ ਮਿਜ਼ਾਈਲ ਜਿਹੜੀ ਆ, ਮਿਸਾਈਲ ਜਿਹੜੀ ਸਿੱਟੀ ਗਈ ਆ, ਉਹਦੇ ਨਾਲ ਤਕਰੀਬਨ ਇੱਕ ਸਿਟੀ ਵੀ ਕਿੱਥੇ ਆ, ਜਿਹੜਾ ਕੈਂਸਰ ਪੀੜਤ ਹਸਪੀਟਲ ਸੀ, ਉਹ ਸੀਗਾ ਵੀ ਬੱਚਿਆਂ ਦਾ। ਉਹ ਜਿਹੜਾ ਹਸਪੀਟਲ ਆ, ਉਹਦੇ ਵਿੱਚ ਇਕਤਾਲੀ ਜਾਂ ਚੁਤਾਲੀ ਤੋਂ ਵੱਧ ਬੱਚੇ, ਇਕਤਾਲੀ ਜਾਂ ਸਵੇਰੇ ਤਾਂ ਉਹਨਾਂ ਦੀ ਗਿਣਤੀ ਇੰਨੀ ਸੀ, ਸ਼ਾਇਦ ਵੱਧ ਗਈ ਹੋਵੇ, ਲਗਭਗ ਪੰਜਾਹ ਬੱਚੇ ਆਪਾਂ ਕਹਿ ਸਕਦੇ ਉਹਨਾਂ ਦੀ ਮੌਤ ਹੋ ਗਈ। ਤੇ ਵਲਾਦੀਮੀਰ ਪੁਤਿਨ ਜਿਹੜਾ ਇਧਰ, ਇਹ ਤਾਂ ਜਿਹੜਾ ਉਧਰ ਵਲਾਦੀਮੀਰ ਜਿਹੜਾ ਜ਼ੈਲੈਂਸਕੀ ਆ ਜਿਹੜਾ, ਉਹ ਜਿਹੜਾ ਉੱਥੇ ਦਾ ਰਾਸ਼ਟਰਪਤੀ ਆ, ਉਹਨੇ ਟਵੀਟ ਕੀਤਾ, ਜ਼ੈਲੈਂਸਕੀ ਨੇ ਟਵੀਟ ਕੀਤਾ ਇਹਨਾਂ ਦੋਨਾਂ ਪ੍ਰਧਾਨ ਮੰਤਰੀਆਂ ਦੇ ਵਾਸਤੇ ਵੀ ਇੱਕ ਸਭ ਤੋਂ ਵੱਡਾ ਭਾ ਦੁਨੀਆ ਦੇ ਵਿੱਚ ਡੈਮੋਕ੍ਰੇਸੀ ਦਾ ਢੰਡੋਰਾ ਪਿੱਟਣ ਵਾਲਾ ਪ੍ਰਧਾਨ ਮੰਤਰੀ ਇੱਕ ਖੂਨੀ ਪ੍ਰਧਾਨ ਮੰਤਰੀ ਨੂੰ ਮਿਲਦਾ, ਇੱਕ ਖੂਨੀ ਪ੍ਰਧਾਨ ਮੰਤਰੀ ਨੂੰ ਉਹ ਜੱਫੀ ਪਾਉਂਦਾ। ਇਹਦਾ ਟਾਈਟਲ ਅਸੀਂ ਖੂਨੀ ਦਿੱਤਾ ਨਾ, ਤੁਸੀਂ ਉਹਦਾ ਜਾ ਕੇ ਤੁਸੀਂ ਜਿਹੜਾ ਜਿਹੜਾ ਜ਼ੈਲੈਂਸਕੀ ਆ, ਵਲਾਦੀਮੀਰ ਜ਼ੈਲੈਂਸਕੀ ਦਾ ਐਕਸ ਟਵੀਟ ਪੜ੍ਹ ਲਓ, ਉਹਨੇ ਇਹ ਪੋਸਟ ਕੀਤੀ ਆ। ਸੋ ਮੇਰਾ ਵੀ ਮਨ ਕੀਤਾ ਵੀ ਹਮੇਸ਼ਾ ਅਸੀਂ ਪੰਜਾਬ ਦੀਆਂ ਖਬਰਾਂ 'ਚ ਹੀ ਫਸੇ ਰਹਿੰਦੇ, ਵੀ ਗੱਲ ਅੱਜ ਕਰੀਏ। ਇਜ਼ਰਾਈਲ ਗਜ਼ਾ ਦੇ ਵਿੱਚ ਹਮਾਸ ਦੇ ਨਾਂ ਤੇ ਬੰਦੇ ਮਾਰ ਰਿਹਾ, ਡੇਢ ਦੋ ਸਾਲ ਹੋ ਗਏ ਆ, ਸਾਨੂੰ ਕੋਈ ਪਰਵਾਹ ਨਹੀਂ, ਮਰਦੇ ਮਰੀ ਜਾਣ। ਕੀ ਸਾਡੇ ਤੇ ਇਸ ਗੱਲ ਦਾ ਕੋਈ ਅਸਰ ਹੋਇਆ? ਰਸ਼ੀਆ ਦੇ ਵਿੱਚ ਢਾਈ ਵਰੇ ਹੋ ਗਏ ਨੇ ਤੇ ਉੱਥੇ ਗੱਲ ਇਹ ਆ ਬਈ ਇਹ ਜਿਹੜਾ ਇਸ ਟਾਈਮ ਜਿਹੜਾ ਕਿ ਉਹ ਉੱਥੇ ਬੰਬ ਸਿੱਟਣਾ, ਉੱਥੇ ਮਿਸਾਈਲਾਂ ਦਾਗਣੀਆਂ, ਵੱਡੇ ਹਸਪੀਟਲ ਦਾ ਨੁਕਸਾਨ ਕਰ ਦੇਣਾ। ਉਧਰ ਇੱਕ ਗੱਲ ਹੋਰ ਵੀ ਆ, ਇਸ ਗੱਲ ਨੂੰ ਲੈ ਕੇ ਇੱਕ ਵੀਡੀਓ ਬੜਾ ਵਾਇਰਲ ਹੋ ਰਿਹਾ। ਵੀਡੀਓ ਵਾਇਰਲ ਇਹ ਆ ਕਿ ਤੁਹਾਨੂੰ ਸ਼ਾਇਦ ਯਾਦ ਹੋਵੇਗਾ, ਜਦੋਂ ਸਟੂਡੈਂਟ ਸਾਡੇ ਬੱਚੇ ਫਸੇ ਸੀ ਨਾ ਯੂਕਰੇਨ ਦੇ ਵਿੱਚ, ਉਸ ਵੇਲੇ media ਨੇ ਇੱਕ ਗੱਲ ਬੜੀ ਉਭਾਰੀ ਸੀ ਬਈ ਮੋਦੀ ਹੈ ਤਾਂ ਮੁਮਕਿਨ ਹੈ। ਮੋਦੀ ਨੇ ਰਸ਼ੀਆ ਤੇ ਯੂਕਰੇਨ ਦੀ ਲੜਾਈ ਜਿਹੜੀ ਆ ਉਹ ਰੁਕਵਾ ਦਿੱਤੀ। ਰੁਕਵਾਈ ਕਿਉਂ? ਕਿ ਆਪਣੇ ਸਟੂਡੈਂਟ ਕੱਢਣੇ ਸੀ। ਆਹ ਹੁਣ ਜਿਹੜੀ ਆ ਉਹ ਇੱਕ ਕੋਈ ਨਾਟਕ ਬੜਾ ਮਸ਼ਹੂਰ ਆ, ਮੈਨੂੰ ਹੁਣ ਖਰੇ ਉਹਨੂੰ ਛੋਟੀ ਬਹੂ ਕਿਹਾ ਜਾਂਦਾ, ਮੈਨੂੰ ਬਾਹਲਾ ਨਹੀਂ ਪਤਾ ਨਾਟਕਾਂ ਬਾਰੇ, ਮੈਨੂੰ ਇੰਨਾ ਕੁ ਪਤਾ ਉਹ ਬੀਬੀ ਦਾ ਮੈਂ ਚਿਹਰਾ ਜਾਣਿਆ ਪਛਾਣਿਆ ਜਿਹਾ ਇੰਨਾ ਕੁ ਦੇਖਿਆ ਹੋਇਆ। ਉਹ ਫਿਰ ਉੱਥੇ ਨਾ ਦੇਖਿਓ ਕੀ ਕਹਿੰਦੀ ਆ, ਇਹ ਸੁਣ ਲਓ, ਮੈਂ ਮੁੜ ਕੇ ਫਿਰ ਤੁਹਾਡੇ ਨਾਲ ਆਪਾਂ ਗੱਲ ਕਰਦੇ। ਦੋ ਵਾਰ ਸੁਣਾ ਦੇ ਬਾਈ ਜੀ।
हमारे बच्चे कहाँ होंगे?
कैसे भी हो वापस लाएगा वो, भरोसा रख।
माँ, मैंने कहा था ना, कैसी भी सिचुएशन हो मोदी जी हमें घर ले आएंगे। वॉर रुकवा दी पापा, और फिर हमारी बस निकाली पापा।
देखा, चाहे दो देशों का संघर्ष हो या कोई आपदा, जो रक्षा करे हमारी सात समंदर पार, वो है हमारा परिवार।
हम करते हैं उनसे बेहद प्यार।
मेरा भारत मेरा परिवार।
जैसे कि आप देख सकते हो कि भारी मात्रा में भीड़ इकट्ठा हुई है यहाँ।
वो वो वो
आपकी आंखों को हर जगह अपनी बेटी नजर आती है। पता नहीं हमारे बच्चे कहाँ होंगे।
कैसे भी हो वापस लाएगा वो, भरोसा रख।
माँ, मैंने कहा था ना, कैसी भी सिचुएशन हो मोदी जी हमें घर ले आएंगे। वॉर रुकवा दी पापा और फिर हमारी बस निकाली पापा।
देखा, चाहे दो देशों का संघर्ष हो या कोई आपदा, जो रक्षा करे हमारी सात समंदर पार, वो है हमारा परिवार।
हम करते हैं उनसे बेहद प्यार।
मेरा भारत मेरा परिवार।
ਜਿਹੜੀ ਆ ਭਾਰਤ ਸਰਕਾਰ ਨੇ ਬਣਵਾਈ ਸੀ। ਹੁਣ ਬਣਵਾਈ ਤਾਂ ਭਾਰਤ ਸਰਕਾਰ ਨੇ ਨਰਿੰਦਰ ਮੋਦੀ ਦੇ ਹੱਕ 'ਚ ਸੀ। ਇਹਨੂੰ ਸੁਪਰੀਮ ਕੋਰਟ ਦੇ ਵਿੱਚ ਜਦੋਂ ਆਪੋਜੀਸ਼ਨ ਗਈਆਂ, ਇਹ ਐਡ ਫਿਰ ਲਾਹੁਣੀ ਪਈ ਵੈਬਸਾਈਟ ਤੋਂ, ਇਹਦਾ ਪ੍ਰਮੋਸ਼ਨ ਬੰਦ ਕਰਨਾ ਪਿਆ। ਤੇ ਮੈਨੂੰ ਅੱਜ ਤੁਹਾਨੂੰ ਮੈਂ ਦਿਖਾਉਣਾ ਤਾਂ ਚਾਹੁੰਦਾ ਵੀ ਤੁਹਾਨੂੰ ਕਿੰਨਿਆਂ ਨੂੰ ਪਤਾ ਕਿ ਜੇ ਮੋਦੀ ਸਾਹਿਬ ਇੱਕ ਫੋਨ ਤੇ ਪ੍ਰਧਾਨ ਮੰਤਰੀ ਲੜਾਈ ਰੁਕਵਾ ਸਕਦਾ ਯੂਕਰੇਨ ਤੇ ਰਸ਼ੀਆ ਦੀ, ਫਿਰ ਤੇ ਉਹ ਗੁਆਂਢ ਮੁਲਕ ਆ ਰਸ਼ੀਆ ਜਿਹੜੀ ਕਿ ਇਜ਼ਰਾਈਲ ਦੀ ਤੇ ਹਮਾਸ ਦੀ ਤੇ ਫਿਲਸਤੀਨ ਦੀ ਵੀ ਲੜਾਈ ਰੁਕਵਾ ਸਕਦਾ। ਮਤਲਬ ਝੂਠ ਬੋਲਣਾ ਤੇ ਇੰਨਾ ਪਰੋਸਣਾ। ਮੋਦੀ ਦੀ ਜਿਹੜੀ ਗੱਲ ਇਹ ਹੋ ਗਈ ਸੀ ਭਾਰਤ ਸਰਕਾਰ ਦੀ, ਜਦੋਂ ਯੂਕਰੇਨ ਚੋਂ ਜਿਹੜੇ ਸਟੂਡੈਂਟ ਕੱਢਣੇ ਸੀ ਨਾ, ਭਾਰਤ ਦੇ ਵਿਦੇਸ਼ ਮੰਤਰਾਲੇ ਨੇ ਕੰਡੈਮ ਕੀਤਾ ਸੀ ਵੀ ਇਹ ਸਾਡੇ ਹੱਥ 'ਚ ਕੁਛ ਨਹੀਂ। ਇਹਨਾਂ ਨੇ ਉਦੋਂ ਬੰਦੇ ਚੱਕੇ ਆਪਣੇ, ਜਦੋਂ ਉੱਥੋਂ ਬੰਦੇ ਜਿਹੜੇ ਆ ਉਹਨਾਂ ਨੇ ਯੂਕਰੇਨ ਨੇ ਬਾਹਰ ਜਿਹੜੇ ਉੱਥੋਂ ਨਿਕਲਿਆ, ਜਿੱਥੇ ਇਹ ਪੋਲੈਂਡ ਗਏ ਆ, ਪੋਲੈਂਡ ਤੋਂ ਬਾਅਦ ਵਿੱਚ ਇਹ ਜਿਹੜੇ ਆ ਸਟੂਡੈਂਟਾਂ ਨੂੰ ਲੈ ਕੇ ਆਇਆ। ਨਾਲ ਹੀ ਜੇ ਪ੍ਰਧਾਨ ਮੰਤਰੀ ਉੱਥੇ ਜਾਂਦਾ, ਇਹ ਤੇ ਮੈਂ ਖਬਰ ਦੀ ਗੱਲ ਕੀਤੀ ਸੀ। ਦੂਜੇ ਪਾਸੇ ਜੇ ਪ੍ਰਧਾਨ ਮੰਤਰੀ ਜਾਂਦਾ ਰਸ਼ੀਆ ਦੇ ਵਿੱਚ, ਤੁਹਾਨੂੰ ਸ਼ਾਇਦ ਯਾਦ ਹੋਣਾ ਪਿੱਛੇ ਅੱਜ ਤੋਂ ਪੰਜ ਸੱਤ ਮਹੀਨੇ ਪਹਿਲਾਂ ਇੱਕ ਖਬਰ ਜਿਹੜੀ ਹੈ ਉਹ ਨਸ਼ਰ ਹੋਈ ਸੀ ਕਿ ਹਰਿਆਣੇ ਦੇ ਤੇ ਹਰਿਆਣੇ ਦੇ ਸਟੂਡੈਂਟ ਜ਼ਿਆਦਾ ਸੀਗੇ, ਸ਼ਾਇਦ ਪੰਜਾਬ ਦੇ ਵੀ ਕੁਛ ਸੀਗੇ, ਜਿਨ੍ਹਾਂ ਨੂੰ ਏਜੰਟਾਂ ਨੇ ਰੁਜ਼ਗਾਰ ਦੇ ਨਾਂ ਤੇ, ਨੌਕਰੀ ਦੇ ਨਾਂ ਤੇ ਰਸ਼ੀਆ ਭੇਜ ਦਿੱਤਾ। ਤੇ ਉਹਨਾਂ ਨੇ ਉੱਥੋਂ ਜਾ ਕੇ ਵੀਡੀਓ ਪਾਈ ਵੀ ਸਾਨੂੰ ਰੁਜ਼ਗਾਰ ਦੇ ਨਾਂ ਤੇ ਏਜੰਟਾਂ ਨੇ, ਉਹ ਠੱਗਾਂ ਨੇ, ਵਿਚੋਲਿਆਂ ਨੇ ਸਾਨੂੰ ਜਿਹੜਾ ਕਿ ਰਸ਼ੀਆ ਦੇ ਨਾਲ ਲੜਾਈ ਕਰਨ ਲਈ ਸਾਨੂੰ ਭੇਜ ਦਿੱਤਾ ਉੱਥੇ। ਅਸਲ 'ਚ ਜਿਹੜੇ ਉਹ ਬੰਦਿਆਂ ਦੇ ਵੀਜ਼ੇ ਲੱਗੇ ਸੀ ਨਾ, ਤੇ ਭਾਰਤ ਸਰਕਾਰ ਕੋਲੋਂ ਹੱਲੇ ਤੱਕ ਉਹਦੀ ਪੁਸ਼ਟੀ ਕਰ ਹੋਈ ਆ। ਉਹ ਜਿਹੜੀ ਗੱਲ ਆ, ਉਹ ਜਿਹੜੀ ਬਈ ਮਤਲਬ ਬਾਅਦ ਵਿੱਚ ਇਹ ਆਈ, ਉਹਨਾਂ ਚੋਂ ਦੋ ਬੰਦੇ ਮਾਰੇ ਵੀ ਗਏ। ਰਸ਼ੀਆ ਦੇ ਵਿੱਚ ਉਹ ਬੱਚੇ ਤਾਂ ਹੌਲੀਡੇ ਜਾਂ ਕੰਮ ਵਾਸਤੇ ਲੈ ਕੇ ਆਉਂਦੇ ਸੀ। ਜਦੋਂ ਉਹਨਾਂ ਨੇ ਲੈਂਡ ਕੀਤਾ ਤੇ ਉਹਨਾਂ ਨੂੰ ਵਿਦਆਊਟ ਟ੍ਰੇਨਿੰਗ, ਉਹਨਾਂ ਨੂੰ ਕਿਹਾ ਟ੍ਰੇਨਿੰਗ ਦਿੱਤੀ ਜਾਣੀ ਹੈ ਤੇ ਤੁਸੀਂ ਜਿਹੜੀ ਵਾਰ ਆ ਉਹ ਤੁਸੀਂ ਤੁਹਾਨੂੰ ਇੰਨੇ ਪੈਸੇ ਦਿੱਤੇ ਜਾਣਗੇ, ਰਿਹਾਇਸ਼ ਤੁਹਾਡੀ ਫ੍ਰੀ ਆ, ਖਾਣਾ ਤੁਹਾਡਾ ਫ੍ਰੀ ਆ, ਤੇ ਨਾਲ ਜਿਹੜਾ ਮੈਨੂੰ ਵੀਹ ਕੁ ਹਜ਼ਾਰ ਜਾਂ ਪੱਚੀ ਹਜ਼ਾਰ ਰੁਪਈਏ ਦੀ ਰਾਸ਼ੀ ਸੀ, ਤੁਸੀਂ ਯੂਕਰੇਨ ਦੇ ਨਾਲ ਲੜਨਾ। ਪਰ ਭਾਰਤ ਇਹੀ ਮੋਦੀ ਹੁਣੀ ਚੁੱਪ ਸੀ, ਇਹੀ media ਚੁੱਪ ਸੀ। ਉਹ ਬੱਚਿਆਂ ਨੇ ਆਪ ਖੁਦ ਇੰਟਰਵਿਊ ਜਿਹੜੀ ਆ ਉਹਨਾਂ ਨੇ socialmedia ਤੇ ਵੀਡੀਓ ਪਾਈਆਂ ਸੀ, ਆ ਤੁਹਾਨੂੰ ਤਸਵੀਰਾਂ ਦਿਖਦੀਆਂ ਨੇ। ਮਤਲਬ ਇੱਕ ਦੇਸ਼ ਦਾ ਐਡਾ ਬੇੜਾ ਬੈਠ ਗਿਆ ਹੋਇਆ ਵੀ ਸੱਚ ਬੋਲਣਾ ਹੀ ਨਹੀਂ, ਤੇ ਡੈਮੋਕ੍ਰੇਸੀ ਦਾ ਢੰਡੋਰਾ ਅਸੀਂ ਪੂਰੇ ਵਰਲਡ ਵਿੱਚ ਪਿੱਟ ਰਹੇ ਹਾਂ ਕਿ ਭਾਰਤ ਜਿਹੜਾ ਕਿ ਸਭ ਤੋਂ ਵੱਡਾ ਡੈਮੋਕ੍ਰੈਟਿਕ ਦੇਸ਼ ਹੈ, ਦੇਸ਼ ਕਿੰਨਾ ਕੁ ਡੈਮੋਕ੍ਰੇਸੀ ਦਾ ਹਵਾਲਾ ਦਿੰਦਾ ਉਹ ਤੁਹਾਡੇ ਸਾਹਮਣੇ ਆ। ਸੋ ਇਹ ਕਹਾਣੀ ਆ। ਇਹ ਖਬਰ ਵੀ ਬਹੁਤ ਵੱਡੀ ਸੀ। ਸ਼ਾਇਦ ਨਰਿੰਦਰ ਮੋਦੀ ਹੁਣੀ ਉੱਥੇ ਗਏ ਸੀ ਤੇ ਇਹਨਾਂ ਨੂੰ ਪੁੱਛਣਾ ਚਾਹੀਦਾ ਸੀ, ਜਾਂ ਉਹ ਜਿਹੜੇ ਬੰਦਿਆਂ ਨੇ ਵੀਜ਼ੇ ਲਵਾਏ ਸੀ ਉਹ ਏਜੰਟ ਭਾਰਤ ਵਿੱਚ ਹੀ ਨੇ। ਇਹ ਬਿਲਕੁਲ ਉਹਨਾਂ ਦੇ ਕੋਲ ਇਹਨਾਂ ਬੰਦਿਆਂ ਨੂੰ ਪੁੱਛਿਆ, ਕਿਸੇ ਨੇ ਕੋਈ ਇਨਕੁਆਇਰੀ ਨਹੀਂ ਕੀਤੀ। ਗੱਲ ਜਿਹੜੀ ਉਹ media ਨੇ ਵੀ ਨਹੀਂ ਬਾਹਲੀ ਚੱਕੀ, socialmedia ਤੇ ਇਹ ਗੱਲ ਬਣ ਬਣ ਕੇ ਰਹਿ ਗਈ, ਕਿਉਂਕਿ ਇਹ ਗੱਲ ਜੇ media ਚੱਕਦਾ ਤੇ ਇਹ ਬੀਜੇਪੀ ਦੇ ਅਗੇਂਸਟ ਜਾਣੀ ਸੀ, ਉਧਰੋਂ ਇਲੈਕਸ਼ਨ ਦਾ ਵਕਤ ਸੀਗਾ। ਸੋ ਤੁਸੀਂ ਇਹ ਹਿਸਾਬ ਲਾ ਲਓ ਕਿ ਮੋਦੀ ਹੁਣੀ ਇੱਕ ਮੋਦੀ ਹੈ ਤਾਂ ਮੁਮਕਿਨ ਹੈ, ਇਸ ਟਾਈਮ ਮੋਦੀ ਹੀ ਲੈ ਡੁੱਬ ਰਿਹਾ ਸਾਰੀ ਬੀਜੇਪੀ ਨੂੰ। ਤੁਹਾਡੇ ਸਾਹਮਣੇ ਆ ਹਾਲ ਕੀ ਹੋਇਆ ਬੀਜੇਪੀ ਦਾ। ਇਹ ਤਾਂ ਜੇ ਭਾਰਤ ਦਾ ਇਲੈਕਸ਼ਨ ਕਮਿਸ਼ਨ, ਭਾਰਤ ਦਾ ਸਾਰੀ ਆਈਪੀਐਸ ਲੌਬੀ, ਭਾਰਤ ਦਾ ਜਿਹੜਾ ਕੋਟਾ, ਜੇ ਨਾ ਸਾਥ ਬੀਜੇਪੀ ਇਸ ਨਰਿੰਦਰ ਮੋਦੀ ਸਰਕਾਰ ਦਾ ਦਿੰਦੀਆਂ ਤੇ ਇਹ ਸੌ ਦੋ ਡਿਜਿਟ ਤੇ ਰਹਿਣੀ ਸੀ ਪਾਰਟੀ। ਇਹ ਤੁਹਾਨੂੰ ਭੁਲੇਖਾ ਇਸ ਗੱਲ ਦਾ, ਆਮ ਲੋਕਾਂ ਨੂੰ ਨਹੀਂ ਪਤਾ। ਜੇ ਅਯੋਧਿਆ ਦੇ ਵਿੱਚ ਹੀ ਆਪਣੀਆਂ ਸੀਟਾਂ ਤੋਂ ਜਿੱਥੇ ਰਾਮ ਮੰਦਿਰ ਬਣਾਇਆ ਉੱਥੇ ਹੀ ਇਹ ਬੀਜੇਪੀ ਹਾਰ ਸਕਦੀ, ਤਾਂ ਫਿਰ ਤੁਸੀਂ ਇਹਨਾਂ ਦਾ ਹਸ਼ਰ ਦੇਖੋ। ਦੂਜੇ ਪਾਸੇ ਰਾਹੁਲ ਗਾਂਧੀ ਆ। ਅਯੋਧਿਆ ਦੇ ਵਿੱਚ ਹੀ ਇੱਕ ਕਾਂਸਟੇਬਲ ਹੁੰਦਾ ਸੀ ਪੁਲਿਸ ਦੇ ਵਿੱਚ ਅੱਜ ਤੋਂ ਵੀਹ ਵਰੇ ਪਹਿਲਾਂ। ਉਹ ਕਾਂਸਟੇਬਲ ਜਿਹੜਾ ਸੀਗਾ ਉਹਨੂੰ ਜੇਲ੍ਹ ਹੁੰਦੀ ਆ ਕਿਸੇ, ਪਤਾ ਨਹੀਂ ਹੁਣ ਮੈਨੂੰ ਕਿਹੜੇ ਕੰਮ ਦੇ ਵਿੱਚ ਉਹਨੂੰ ਜੇਲ੍ਹ ਹੁੰਦੀ ਆ, ਫਰਾਡ ਵਿੱਚ ਸਰ, ਉਹਨੂੰ ਫਰਾਡ ਦੇ ਵਿੱਚ ਉਹ ਜੇਲ੍ਹ ਹੁੰਦੀ ਆ। ਜੇਲ੍ਹ ਚੋਂ ਜਦੋਂ ਆਉਂਦਾ ਉਹ ਬਾਬਾ ਬਣ ਜਾਂਦਾ। ਉਹਦਾ ਕਾਫੀ ਉਹਨੇ ਵੱਡਾ ਮਤਲਬ ਪੱਚੀਆਂ ਏਕੜਾਂ ਦੇ ਵਿੱਚ ਉਹਨੇ ਆਪਣਾ ਜਿਹੜਾ ਆਸ਼ਰਮ ਬਣਾਇਆ ਹੋਇਆ। ਉੱਥੇ ਤਿੰਨ ਚਾਰ ਦਿਨ ਪਹਿਲਾਂ ਇੱਕ ਸੌ ਵੀਹ ਪੱਚੀ ਬੰਦਿਆਂ ਦੀ ਮੌਤ ਹੋ ਜਾਂਦੀ ਆ, ਜਿਹੜਾ ਕਿ ਉੱਥੇ ਭਗਦੜ ਮੱਚਦੀ ਆ ਸਤਸੰਗ ਦੇ ਵਿੱਚ, ਤੇ ਜਿਹਦੇ ਵਿੱਚ ਬੱਚੇ ਤੇ ਔਰਤਾਂ ਜ਼ਿਆਦਾ ਮਰਦੇ ਨੇ। ਉੱਥੇ ਜਦੋਂ ਹਸਪੀਟਲ 'ਚ ਲੈ ਕੇ ਗਏ ਆ, ਉੱਥੇ ਮੂਹਰੇ ਇੱਕ ਡਾਕਟਰ ਸੀ, ਕੋਈ ਐਂਬੂਲੈਂਸ ਨਹੀਂ ਸੀ। ਇਹਨਾਂ ਦੇ ਰਾਜ ਜਿਹੜਾ ਕਿ ਡਬਲ ਇੰਜਣ ਦਾ ਸਰਕਾਰ ਦਾ ਰਾਜ ਯੂਪੀ ਆ, ਉਹਦਾ ਇਹ ਹਾਲ ਆ। ਖਬਰ ਫੇਰ ਦੱਬੀ ਗਈ।
ਹੁਣ ਇੱਕ ਬੰਦਾ ਜਿਹੜਾ ਉਹਨਾਂ ਦਾ ਕੋਈ ਪੀਏ ਸੀ, ਕੋਈ ਥੱਲੇ ਸੀਗਾ ਕੋਈ ਬੰਦਾ, ਉਹਦੇ ਸਿਰ ਪਰਚਾ ਕਰ ਦਿੱਤਾ। ਉਹ ਜਿਹੜਾ ਠੱਗ ਬਾਬਾ ਸੀ ਉਹਦੇ ਸਿਰ ਨਹੀਂ ਕੀਤਾ, ਕਿਉਂਕਿ ਉਹ ਕਹਿੰਦੇ ਜੀ ਉਹਨੇ ਕਾਲ ਦਿੱਤੀ ਸੀ, ਉਹਨੇ ਸਤਸੰਗ ਬੁਲਾਇਆ ਸੀ। ਤੇ ਇੱਥੇ ਕਹਾਣੀ ਇਹ ਆ ਰਹੀ ਹੈ ਇਸ ਟਾਈਮ, ਜਿੰਨਾ ਕੁ ਪਤਾ ਚੱਲ ਰਿਹਾ ਵੀ ਜਿਹੜਾ ਉਹ ਬਾਬਾ, ਜਿਹੜਾ ਉਹ ਪੁਲਿਸ ਵਾਲਾ ਸੀ, ਬਹੁਤ ਗਰੀਬ ਸੀਗਾ, ਕਹਿੰਦੇ ਰੋਟੀ ਨਹੀਂ ਸੀ ਚੱਲਦੀ ਉਹਦੀ। ਉਹਦੇ ਪਿੰਡ ਦੇ ਵਿੱਚ ਲੋਕਾਂ ਜਾ ਕੇ ਪਤਾ ਕੀਤਾ, ਪਰ ਉਹ ਬਾਬਾ ਜਦੋਂ ਬਣ ਗਿਆ ਉਹ ਅਰਬਪਤੀ ਬਣ ਗਿਆ, ਕਿਉਂਕਿ ਉਹਦੇ ਹੱਥ ਵੋਟਾਂ ਨੇ। ਤੇ ਵੋਟਾਂ ਦੀ ਰਾਜਨੀਤੀ ਕਰਕੇ ਬੀਜੇਪੀ ਸਰਕਾਰ ਨੇ ਜਾਂ ਇਹ ਜਿਹੜਾ ਕਿ ਜਿਹਨੂੰ ਬਹੁਤ ਬੁਲਡੋਜ਼ਰ ਬਾਬਾ ਕਹਿੰਦੇ ਸੀ, ਆਦਿੱਤਿਆਨਾਥ ਜੋਗੀ ਆ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਉਹ ਹੁਣ ਜਿਹੜਾ ਪੀਏ ਆ ਉਹਦੇ ਸਿਰ ਪਰਚਾ ਕਰ ਦਿੱਤਾ। ਤੇ ਬਾਬੇ ਦੀ ਇੰਨੀ ਕੁ ਗੱਲ ਆਈ ਆ, ਜਿਵੇਂ ਕਿ ਆਸਾਰਾਮ ਰਾਮ ਰਹੀਮ ਕੇ ਯੰਗ ਬੱਚੀਆਂ ਦੇ ਰੇਪ ਕਰ ਰਿਹਾ, ਯੰਗ ਬੱਚੀਆਂ ਦੇ ਸ਼ੋਸ਼ਣ ਉਸ ਡੇਰੇ ਵਿੱਚ ਹੋ ਰਿਹਾ ਕਿ ਉਹਦੀ ਘਰ ਵਾਲੀ ਵੀ ਨਾਲ ਮਿਲੀ ਹੋਈ ਆ। ਇਹ ਕਹਾਣੀ ਜਿਹੜੀ ਤਿੰਨ ਚਾਰ ਦਿਨ ਦੀ ਖਬਰ ਬੜੀ ਫਲੈਸ਼ ਹੋਈ ਹੋ ਰਹੀ। ਰਾਹੁਲ ਗਾਂਧੀ ਉੱਥੇ ਵੀ ਜਾਂਦਾ, ਉੱਥੇ ਵੀ ਜਿਹੜਾ ਦੇ ਜਿਹੜੇ ਪਰਿਵਾਰਾਂ ਦੇ ਜੀ ਮਰੇ ਨੇ ਉਹਨਾਂ ਨੂੰ ਜਾ ਕੇ ਮਿਲਦਾ। ਤੇ ਬੀਜੇਪੀ ਤੇ ਉਧਰੋਂ ਭਾਰਤ ਦਾ ਗੋਦੀ media ਰੌਲਾ ਪਾ ਰਿਹਾ ਵੀ ਇਹ politics ਕਰ ਰਿਹਾ। ਜੇ ਮੈਨੂੰ ਲੱਗਦਾ ਉਹਨਾਂ ਨੂੰ ਲੋੜਵੰਦ ਬੰਦਿਆਂ ਨੂੰ ਜਾ ਕੇ ਮਿਲਣਾ, ਦਵਾਈਆਂ ਦੇ ਰਹੀ ਆ ਕਾਂਗਰਸ ਦੇ ਜਿਹੜੇ ਉਹਨਾਂ ਰਾਹੁਲ ਗਾਂਧੀ ਦੇ ਬੰਦੇ ਆ, ਇਹਦੀ ਪਾਰਟੀ, ਤੇ ਜੇ ਇਹ politics ਕਰਦੇ ਤਾਂ ਮੇਰੇ ਹਿਸਾਬ ਨਾਲ politics ਵਧੀਆ। ਜੇ ਗਰੀਬ ਲੋੜਵੰਦਾਂ ਦੀ ਜਾ ਕੇ ਉੱਥੇ ਮਦਦ ਕਰ ਰਿਹਾ, ਇਹ ਤੇ ਫਿਰ ਰਾਜਨੀਤੀ ਮੇਰੇ ਹਿਸਾਬ ਨਾਲ ਕਰਨੀ ਚਾਹੀਦੀ ਇੱਦਾਂ ਦੀ ਰਾਜਨੀਤੀ। ਇਹ ਕਿਉਂ ਨਹੀਂ, ਇਹੀ ਇਹੀ ਜਿਹੜਾ ਆਪਣੇ ਭਾਰਤ ਦੇ ਪ੍ਰਧਾਨ ਮੰਤਰੀ ਉੱਥੇ ਕਿਉਂ ਨਹੀਂ ਗਏ? ਹਰ ਪਾਸੇ ਜਾ ਕੇ ਤੇ ਕੈਮਰੇ ਨਾਲ ਲੈ ਕੇ ਫੋਟੋਆਂ ਤੇ ਖਿੱਚਦੇ ਨੇ, ਪਰ ਕਹਿੰਦੇ ਕਈ ਵਾਰੀ ਨਾ ਬੰਦੇ ਦੀ ਜਿਹਨੇ ਭੁੱਖ ਨੰਗ ਦੇਖੀ ਹੋਵੇ ਜਾਂ ਜਿਹਨੇ ਛਿੱਤਰ ਸਾਰੀ ਉਮਰ ਖਾਦੇ ਹੋਣ, ਜਦੋਂ ਸੱਤਾ ਉਹਦੇ ਹੱਥ ਆਉਂਦੀ ਨਾ, ਉਹ ਬਹੁਤ ਵੱਡਾ ਜਿਹੜਾ ਕਿ ਔਰੰਗਜ਼ੇਬ ਵਰਗਾ, ਨਾਦਰ ਸ਼ਾਹ ਵਰਗਾ ਰਵੱਈਆ, ਹਿਟਲਰ ਵਰਗਾ ਨਰਿੰਦਰ ਮੋਦੀ ਵੀ ਆ। ਜੇ ਪੁਤਿਨ ਦੀ ਗੱਲ ਕਰਦੇ ਆ, ਇਹ ਇਹ ਵੀ ਉਹੋ ਜਿਹਾ ਹੀ ਆ। ਤੁਹਾਨੂੰ ਪਤਾ ਹੀ ਆ ਵੀ ਜੋ ਕੁਛ ਇਹਨਾਂ ਨੇ ਕਰਵਾਇਆ, ਪੁਲਵਾਮਾ ਕਰਵਾਇਆ ਇਹਨਾਂ ਨੇ, ਉਹਦੇ ਵਿੱਚ ਆਪਣੇ ਗੋਦਰਾ ਕਾਂਡ ਦਾ ਆਪਾਂ ਨੂੰ ਸਾਰਾ ਪਤਾ। ਐਸ ਵਾਰ ਬਚ ਗਏ, ਬਹੁਤ ਵੱਡਾ ਕਾਂਡ ਕਰਵਾਉਣਾ ਸੀਗਾ, ਪਰ ਇਸ ਵਾਰ ਰੌਲਾ ਪਹਿਲਾਂ ਜ਼ਿਆਦਾ socialmedia ਤੇ ਪੈ ਗਿਆ, ਇਹਨਾਂ ਦੀ ਬਾਤ ਚੱਲੀ ਨਹੀਂ। ਨਹੀਂ ਤਾਂ ਅੱਛਾ ਹੋਰ ਗੱਲ ਵੀ ਆ, ਹਿੰਦੂ ਮੁਸਲਿਮ ਦੀ ਵੋਟ ਰਾਜਨੀਤੀ ਵੀ ਨਹੀਂ ਚੱਲ ਰਹੀ ਹੁਣ। ਲੋਕ ਅਯੋਧਿਆ ਦੇ ਵਿੱਚ ਅੱਜ ਇੱਕ ਖਬਰ ਹੋਰ ਬੜੀ ਵੱਡੀ ਨਸ਼ਰ ਹੋਈ ਆ, ਜਿਹੜੀ ਆ ਉਹ ਖਬਰ ਇਹ ਨਸ਼ਰ ਹੋਈ ਆ ਵੀ ਕਿਵੇਂ ਬੀਜੇਪੀ ਦੇ ਜਾਂ ਵੱਡੇ ਵੱਡੇ ਆਈਪੀਐਸ ਆਫੀਸਰ, ਸਪਾ ਦੇ, ਬੀਐਸਪੀ ਦੇ ਜਾਂ ਹੋਰ ਲੀਡਰਾਂ ਨੇ, ਮੰਤਰੀਆਂ ਨੇ, ਕਰਨਾਟਕਾ ਦੇ ਮੁੱਖ ਮੰਤਰੀ ਨੇ ਕਿਵੇਂ ਜਿਹੜੀ ਜ਼ਮੀਨ ਪੰਦਰਾਂ ਵੀਹ ਕਿਲੋਮੀਟਰ ਅਯੋਧਿਆ ਦੇ ਲਾਗੇ ਲੱਗਦੀਆਂ ਜ਼ਮੀਨਾਂ ਜਿਹੜੀਆਂ ਅੱਜ ਤੋਂ ਤਿੰਨ ਵਰੇ ਪਹਿਲਾਂ ਕਿਵੇਂ ਖਰੀਦੀਆਂ ਸਸਤੇ ਭਾਅ ਦੇ ਵਿੱਚ, ਕਿ ਇਹ ਬੜਾ ਵੱਡਾ ਪਲਾਨ ਸੀਗਾ।
ਪੱਚੀ ਜਿਹੜੇ ਆ ਪਿੰਡਾਂ ਦੇ ਵਿੱਚੋਂ ਪੱਚੀ ਹਜ਼ਾਰ ਏਕੜ ਜ਼ਮੀਨ, ਪੱਚੀ ਸੌ ਸੌਰੀ ਪੱਚੀ ਸੌ ਏਕੜ ਖਰੀਦਿਆ ਗਿਆ ਤੇ ਜਿਹਦੇ ਵਿੱਚ ਪੱਚੀ ਸੌ ਬੰਦਾ, ਮੇਰੇ ਹਿਸਾਬ ਨਾਲ ਦੋ ਹਜ਼ਾਰ ਤੋਂ ਉੱਤੇ ਬੰਦੇ ਦੀਆਂ ਰਜਿਸਟਰੀਆਂ ਜਿਹੜੀਆਂ ਬੇਨਾਮੀ ਰਜਿਸਟਰੀਆਂ ਜਿਹੜੀਆਂ ਉਹ ਦੈਨਿਕ ਭਾਸਕਰ ਨੇ ਜਾਂ ਸ਼ਾਇਦ ਇਹ ਉਹ ਖਬਰ ਕੀਤੀ ਆ, ਹੁਣ ਮੈਨੂੰ ਸ਼ਾਇਦ media ਨਾਂ ਨਹੀਂ ਪਤਾ, ਖਬਰ ਅਖਬਾਰ 'ਚ ਬੜੀ ਵੱਡੀ ਵੇਰਵੇ ਦੇ ਨਾਲ ਛਪੀ ਆ, ਉਹ 'ਤੇ ਆਪਾਂ ਕਿਤੇ ਹੋਰ ਗੱਲਬਾਤ ਕਰਾਂਗੇ। ਇਹ ਐਡਾ ਵੱਡਾ ਘੁਟਾਲਾ ਅਯੋਧਿਆ ਦੇ ਨਾਂ ਤੇ ਲੋਕਾਂ ਦੇ ਘਰ ਉਜਾੜ ਦਿੱਤੇ ਗਏ, ਕਿਸੇ ਨੇ ਬਾਤ ਨਹੀਂ ਪੁੱਛੀ। ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਅਗਲੇ ਪੰਜਾਂ ਸਾਲਾਂ ਦੀ ਰਾਜਨੀਤੀ ਵਾਸਤੇ ਜੋ ਕੁਝ ਇਹ ਕਰ ਸਕਦੇ ਸੀ ਕੀਤਾ। ਸੋ ਇਹ ਖਬਰ ਜਿਹੜੀ ਇਸ ਟਾਈਮ ਪ੍ਰਧਾਨ ਮੰਤਰੀ ਦੀ ਜਿਹੜੀ ਆ ਬੇਇੱਜ਼ਤੀ ਬਹੁਤ ਹੋ ਰਹੀ ਆ, ਬਹੁਤ ਜ਼ਿਆਦਾ ਹੋ ਰਹੀ ਆ, ਤੇ ਇਹ ਗੱਲ ਆ ਵੀ ਭਾਰਤ ਦਾ media ਗੱਲ ਕਰਕੇ ਨਹੀਂ ਰਾਜੀ, ਪਰ ਜਿੱਥੇ socialmedia ਯੂਟਿਊਬਰ ਨੇ ਵੱਡੇ ਵੱਡੇ ਚੈਨਲ ਇਸ ਟਾਈਮ, ਜਿਹੜੀ ਗੱਲ ਮੈਂ ਤੁਹਾਨੂੰ ਅੱਗੇ ਵੀ ਦੱਸੀ ਸੀ ਕਿ ਭਾਰਤ ਦੇ ਮੇਨ ਸਟਰੀਮ media ਨਾਲੋਂ socialmedia ਦੀ ਜਿਹੜੀ ਐਵਰੇਜ ਆ ਜਾਂ ਉਹਦੀ ਲੋਕਾਂ ਦੇ ਵਿੱਚ ਪ੍ਰੇਮ ਜਾਂ ਸੱਚੀ ਖਬਰ ਲੋਕਾਂ ਦਾ ਵਿਸ਼ਵਾਸ ਕਿਤੇ ਜ਼ਿਆਦਾ ਬਣ ਗਿਆ ਵੀ ਇਹ ਇਹਦੇ ਨਾਲੋਂ ਜ਼ਿਆਦਾ। ਸੋ ਮੇਰੀ ਬੇਨਤੀ ਤੇ ਇਹੀ ਆ, ਇਹ ਜਿਹੜੀ ਖਬਰ ਆ ਨਾ ਤੁਸੀਂ ਇੱਕ ਪਾਸੇ ਜਿਹੜੀ ਆ ਭਾਰਤ ਦੀ ਜਿਹੜੀ ਇਸ ਦੌਰਾ ਰਸ਼ੀਆ ਦੇ ਵਿੱਚ, ਦੂਜੇ ਪਾਸੇ ਪ੍ਰਧਾਨ ਮੰਤਰੀ ਦਾ, ਮਤਲਬ ਇੱਕ ਗੱਲ ਕਹਿ ਸਕਦੇ ਮੈਂ ਪਿਛਲੇ ਨੌ ਤੀਹਾਂ ਦਿਨਾਂ ਤੋਂ ਬਾਅਦ ਨੌ ਤਰੀਕ ਤੋਂ ਜਦੋਂ ਦੀ ਸਹੁੰ ਚੁੱਕੀ ਆ ਉਦਣ ਤੋਂ ਲੈ ਕੇ ਹੁਣ ਤੱਕ ਜਿਹੜੀ ਗੱਲ ਆ ਜਿਹੜੀ ਪ੍ਰਧਾਨ ਮੰਤਰੀ ਦੀ ਹਰ ਦਿਨ ਮਾੜਾ ਬੈਡ ਲੱਕ ਦੇ ਜਿਹੜੇ ਪ੍ਰੈਡਿਕਸ਼ਨ ਕਰ ਰਹੇ ਨੇ ਜਿਹੜੇ ਮਾਹਰ ਨੇ, ਉਹ ਇੱਥੇ ਤੱਕ ਕਿਆਸ ਲਾ ਰਹੇ ਨੇ ਕਿ ਨਵੰਬਰ ਮਹੀਨੇ ਤੱਕ ਇਸ ਸਾਲ ਦੇ ਵਿੱਚ ਪ੍ਰਧਾਨ ਮੰਤਰੀ ਕੁਰਸੀ ਤੋਂ ਲੱਥਣਗੇ। ਇਹ ਪ੍ਰੈਡਿਕਸ਼ਨ ਹੈ ਉਹਨਾਂ ਲੋਕਾਂ ਦੀ ਜਿਹੜੇ ਜ਼ਿਆਦਾ ਰਾਜਨੀਤੀ ਬਾਰੇ ਪਤਾ। ਸੋ ਮੈਂ ਤੇ ਇਹ ਖਬਰ ਅੱਜ ਤੁਹਾਡੇ ਨਾਲ ਸ਼ੇਅਰ ਕੀਤੀ ਆ। ਇਹ ਖਬਰ ਜਿਹੜੀ ਆ ਬੇਹੱਦ ਦੁਖਦਾਈ ਆ, ਪੂਰੇ ਵਰਲਡ ਦੇ ਵਿੱਚ ਇਹ ਛਾਈਆਂ ਪਈਆਂ ਨੇ। ਭਾਰਤ ਦੇ media ਦੇ ਵਿੱਚ ਉਹ ਉੱਥੇ ਬਾਬਾ ਬਾ ਕਰ ਰਹੀਆਂ ਨੇ ਬੀਬੀਆਂ ਸੁਰਖੀਆਂ ਬਿੰਦੀਆਂ ਲਾ ਕੇ। ਤੁਹਾਨੂੰ ਪਤਾ ਹੀ ਆ ਕਿ ਕਿਵੇਂ ਅੱਜ ਕੱਲ੍ਹ media ਦਾ ਕੰਮ ਆ ਵੀ ਜੇ ਪੈਸਾ ਪੈਸੇ ਦੇ ਸਿਰ ਤੇ ਤੁਸੀਂ, ਮੈਂ ਤੁਹਾਨੂੰ ਅੱਗੇ ਵੀ ਗੱਲ ਕਹੀ ਸੀ ਵੀ ਜਦੋਂ ਇਲੈਕਸ਼ਨ ਹੋਇਆ ਸੀ ਇਹ ਅੰਜਨਾ ਓਮ ਕਸ਼ਯਪ ਹੈਲੀਕਾਪਟਰ 'ਤੇ ਜਾਂਦੀ ਸੀ ਡਿਬੇਟਾਂ ਕਰਾਉਣ। ਤੁਹਾਨੂੰ ਲੱਗਦਾ ਕਿ media ਦੀ ਪੱਤਰਕਾਰ ਹੈਲੀਕਾਪਟਰ ਤੇ ਜਿਹਨੂੰ ਮੁਹੱਈਆ ਕਰਾਇਆ ਜਾ ਰਿਹਾ ਵੀ ਉਹ ਉਹ ਡਿਬੇਟ ਕਰਾਊਗੀ ਜਾਂ ਉਹ ਇੱਕ ਤਰਫਾ ਪ੍ਰੋਗਰਾਮ ਕਰੂਗੀ? ਇਹ ਤੇ ਆਪਾਂ ਨੂੰ ਪਤਾ ਹੀ ਆ। ਸੋ ਇਹ ਕਹਾਣੀ ਜਿਹੜੀ ਆ ਬਹੁਤ ਦਰਦਨਾਕ ਆ, ਇਹ ਸਾਡੇ ਸਾਰਿਆਂ ਦੇ ਜਾਣਨ ਵਾਲੀ ਆ ਬਈ ਇੱਕ ਪ੍ਰਧਾਨ ਮੰਤਰੀ ਦੂਜੇ ਖੂਨੀ ਪ੍ਰਧਾਨ ਮੰਤਰੀ ਨੂੰ ਮਿਲਦਾ ਤੇ ਪੂਰੇ ਵਰਲਡ ਦੇ ਵਿੱਚ ਇਸ ਗੱਲ ਦੀ ਚਰਚਾ ਤੇ ਭਾਰਤ ਦਾ media ਜਿਹੜਾ ਉਹ ਪੱਬਾਂ ਭਾਰ ਹੋ ਕੇ ਸਿਫਤਾਂ ਕਰ ਰਿਹਾ। ਆਸ ਕਰਦਾ ਬਈ ਮੈਨੂੰ ਲੱਗਦਾ ਮੇਰਾ ਟਾਈਮ ਹੋ ਗਿਆ ਬਾਈ ਜੀ, ਹੋ ਗਿਆ ਤੇ ਆਪਣੇ ਕੋ ਤੇ ਆਪਾਂ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। ਸੋ ਇਹਦੇ ਨਾਲ ਆਪਾਂ ਇੱਥੇ ਪ੍ਰੋਗਰਾਮ ਨੂੰ ਸੰਖੇਪਦੇ ਹਾਂ। ਆਪੋ ਆਪਣਾ।